ਸੋ ਦੋਸਤੋ, ਸਿੱਧੂ ਡੇਅਰੀ ਫਾਰਮ ਕਲਾਲਾ ਦਾ ਆਪਾਂ ਸ਼ਾਰਟ ਕਵਰ ਕਰਦੇ ਆ, ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਹੋਊਗੀ। ਜਰਸੀ ਬੱਚੀ ਪਲੂਣ ਪਹਿਲਾ ਸੂਆ ਸੂਈ ਵੀ ਤੇ ਮਗਰ ਹੈਗਾ ਜਰਸੀ ਬੱਚੀ ਹੀਫਰ ਇਹਦੇ ਕਾਫ, ਤਾਜੀ ਸੂਈ ਵੀ ਹੈ। ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਜਿੰਦ ਜਾਨ ਵਾਲੀ ਪੂਰੀ ਬਰੀਡ ਵਾਲੀ ਪਲੂਣ ਪਹਿਲਾ ਸੂਆ, ਲੇਵਾ ਵਗੈਰਾ ਦੇਖੋ ਸਾਫ ਸੁਥਰਾ। ਤੇ ਪਲੱਸ ਹੋਰ ਆਪਾਂ ਤੁਹਾਨੂੰ 22 ਨਾਗਾ ਹੋਰ ਦਿਖਾਉਣੇ ਗਾਵਾਂ ਦੇ। ਇੱਥੇ ਹਰ ਵਕਤ ਨਾਗਾ ਹਾਜ਼ਰ ਹੁੰਦੇ ਆ, ਸੂਈਆਂ ਸਵਾਈਆਂ, HF ਤੇ ਸਾਹੀਵਾਲ, ਹਰ ਇੱਕ ਪ੍ਰਕਾਰ ਦੀ ਐਰ ਸੈਰਾਦੀ, ਹਰ ਇੱਕ ਪ੍ਰਕਾਰ ਦੇ 24 ਘੰਟੇ ਗਾਵਾਂ ਹਾਜ਼ਰ ਹੁੰਦੀਆਂ। ਪਲੂਣ ਝੋਟੀਆਂ ਜਾਂ ਦੂਜਾ ਸੂਆ ਝੋਟੀਆਂ ਵੀ ਮਿਲ ਜਾਂਦੀਆਂ। ਸੋ ਸਕਰੀਨ ਤੇ ਆਪਾਂ ਸ਼ਾਰਟ ਕਵਰ ਕਰਦੇ ਪਿਆ। ਪਲੂਣ ਪਹਿਲਾ ਸੂਆ ਸੂਈ ਸਵਾਈ, ਠੰਡੀ ਬਰਫ਼ ਵਰਗੀ ਸੀਲ ਜਮਾਂ। ਮਗਰ ਬੱਚੇ ਦਾ ਦੇਖੋ ਨਾੜੂਆ ਨਾਲ ਆ, ਚੰਗੇ ਇੰਪੋਰਟਡ ਸੀਮਨ ਦੀ ਬੱਚੀ ਆ ਪਿੱਛੇ। 98784 48264, 94782 63916, ਸਿੱਧੂ ਡੇਅਰੀ ਫਾਰਮ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਹਫਤੇ 10 ਦਿਨ ਦੀਆਂ HF ਦੰਦਾਂ ਦੇ ਵਿੱਚ ਬਹਿਣਾ ਤੇ ਵੱਡੀਆਂ ਬਹਿਣਾ, ਹਰ ਇੱਕ ਪ੍ਰਕਾਰ ਦਾ ਮਾਲ ਇੱਥੇ ਹਾਜ਼ਰ ਮਿਲਦਾ, ਜਦ ਮਰਜ਼ੀ ਪਹੁੰਚੋ। ਇਹ ਨਹੀਂ ਗੱਲ ਵੀ ਇੱਕ ਦਿਨ, ਜਦੋਂ ਮਰਜ਼ੀ ਆਓ, ਨਗ ਹਾਜ਼ਰ ਮਿਲਦੇ ਆ ਸਿੱਧੂ ਡੇਅਰੀ ਫਾਰਮ।